ਸੰਦੀਪ ਸਿੰਘ ਹੈ ਭਾਈ ਮਿਲਣਾ ਭਾਈ ਕੀ ਕੀ ਕੰਮ ਕਰਦੇ ਹੋ ਭਾਈ ਆਪਣਾ ਡੋਮਨਿਕਸ ਸਟੋਰ ਹੈ ਭਾਈ ਇਹਨਾ ਫੋਟੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ ਤੇ ਪੀਜਾ ਵਿੱਚੋਂ ਵਾਲ ਨਿਕਲਿਆ ਮਾਮਲਾ ਕੀ ਹੈ ਭਾਈ ਤੁਸੀਂ ਆਪ ਦੇਖ ਸਕਦੇ ਜਿਹੜਾ ਜਿਹੜਾ ਵਾਲ ਆ ਨਾ ਉਹ ਨੈਪਕਿਨ ਦੇ ਉੱਪਰ ਪਿਆ ਹੋਇਆ ਅੜ ਗਿਆ ਪਹਿਲੀ ਗੱਲ ਤਾਂ ਪੀਜ਼ਾ ਓਵਨ 'ਚ ਬਣਦਾ ਠੀਕ ਆ ਓਵਨ ਦਾ ਟੈਂਪਰੇਚਰ 400 ਡਿਗਰੀ ਆ ਵਾਲ ਰਹਿ ਨਹੀਂ ਸਕਦਾ ਜੀ ਬਾਕੀ ਦੂਜੀ ਗੱਲ ਇਹ ਆ ਵੀ ਸਾਡੇ ਸਾਰੇ ਬੰਦਿਆਂ ਦੇ ਕੈਪਾ ਪਾਈ ਹੁੰਦੀਆਂ ਹਨ ਪ੍ਰੋਪਰ ਪ੍ਰੋਪਰ ਸਾਫ਼ ਸੋਹਣੀ ਨਾ ਕੰਮ ਕਰੀਦਾਰੀ ਕੀ ਕਿਉਂਕਿ ਹੁਣ ਪਤਾ ਨਹੀਂ ਕਸਟਮਰ ਨੂੰ ਪਹਿਲਾਂ ਬਹਿਸ ਹੋਈ ਐ ਵੀ ਕਹਿੰਦਾ ਵੈਜੀਟੇਬਲ ਘਟਿਆ ਠੀਕ ਆ ਕੋਲਡ ਡਰਿੰਕ ਗਰਮ ਐ ਠੀਕ ਆ ਅੱਧੀ ਕੋਲਡ ਡਰਿੰਕ ਬਿਲੀ ਮੁੰਡੇ ਨੇ ਫੇਰ ਨਮੀ ਲਿਆ ਕੇ ਦਿੱਤੀ ਕੋਲਡ ਡਰਿੰਕ ਠੀਕ ਆ ਫੇਰ ਬਾਅਦ ਚੋਂ ਸਾਰਾ ਆਰਡਰ ਖਾ ਲਿਆ ਲਾਸਟ ਸਲਾਈਸ ਕਹਿੰਦੇ ਵਾਲ ਆ ਠੀਕ ਆ ਜਿਹੜਾ ਵਾਲ ਪਿਆ ਆ ਉਹ ਨੈਪਕਿਨ ਦੇ ਉੱਪਰ ਪਿਆ ਆ ਕੀ ਪਤਾ ਉਹਨਾਂ ਦਾ ਡਿੱਗਾ ਹੋਵੇ ਠੀਕ ਆ ਜੀ ਜੇ ਸਾਡਾ ਉਹਨਾਂ 400 ਡਿਗਰੀ ਦੇ ਟੈਂਪਰੇਚਰ ਆ ਵਾਲ ਰਹਿ ਨਹੀਂ ਸਕਦਾ ਉਹ ਵਿੱਚ ਕਿੰਨੇ ਲੋਕ ਆਏ ਸੀ ਬਾਈ ਇਹ ਤੇ ਦੋ ਜਣੇ ਸੀਗੇ ਮੈਂ ਤਾਂ ਹੈ ਨਹੀਂ ਸੀ ਐਕਚੁਅਲੀ ਠੀਕ ਆ ਦੋ ਜਣੇ ਸੀਗੇ ਉਨੇ ਗੱਲ ਕੀਤੀ ਬਹੁਤ ਪਿਆਰ ਨਾਲ ਗੱਲ ਕੀਤੀ ਵੀ ਸਰ ਇਦਾਂ ਦਾ ਉਹਨੇ ਫੇਰ ਵੀ ਕਿਹਾ ਸਰ ਸੌਰੀ ਚਲੋ ਜੇ ਤੁਹਾਨੂੰ ਲੱਗਦਾ ਐ ਮੈਂ ਤੁਹਾਨੂੰ ਨਵਾਂ ਬਣਾ ਦਿੰਦਾ ਉਹ ਕਸਟਮਰ ਦਾ ਬਸ ਪਤਾ ਨਹੀਂ ਕੀ ਉਹਦੇ ਮਨ ਚ ਕੀ ਸੀ ਗਿਆ ਜੀ ਪਹਿਲਾਂ ਵੀ ਆਉਂਦਾ ਸੀ ਇਹਦੇ ਵਿੱਚ ਟੜਕੇ ਇਹ ਰੈਗੂਲਰ ਕਸਟਮਰ ਐ ਗਿਆ ਯਾਰ ਕੋਈ ਪਿੱਛੇ ਪਿੱਛੇ ਦਾ ਵੀ ਆ ਵਜਾ ਨਾਲ ਜੀ ਤੁਹਾਨੂੰ ਕਿ ਇੱਥੇ ਤੁਹਾਡਾ ਕਿਤਾਬ ਨਾ ਕੋਈ ਕੋਈ ਪਤਾ ਨਹੀਂ ਹੁਣ ਕੀ ਸਿਸਟਮ ਐ ਵੀ ਬਦਨਾਮ ਕਰਨਾ ਕਿੱਦਾਂ ਐ ਇਹ ਪੀਜਾ ਚੋ ਤੇ ਵਨ ਸੱਤ ਜੜੀ ਵੀਡੀਓ ਮੈਨੂੰ ਫੋਟੋ ਬਾਇਓਲੋਜੀ ਆ ਸਾਰੀ ਫੇਕ ਫੇਕ ਹੈ ਬਾਈਆਂ ਸਾਰਾ ਸਿਸਟਮ ਮੈਂ ਮੰਨਦਾ ਆ ਵੀ ਵਾਲ ਉਹਦਾ ਵੀ ਲੱਗ ਸਕਦਾ ਹੈ ਨਾ ਹਣੋ ਮੈਂ ਕੈਮਰਾ ਚੱਕੀ ਤੇ ਉਹ ਬਾਰ ਬਾਲੇ ਸਿਰ ਚ ਹੱਥ ਮਾਰਦੇ ਜਿਹਾਂ ਕਰਕੇ ਆ ਵਾਲ ਨਹੀਂ ਸਕਦਾ ਉਹਨਾਂ ਦਾ ਵੀ ਸੀਸੀਟੀਵੀ ਪੁੱਢੇ ਜਾਈ ਜੀ ਨਾ ਮੈਂ ਦਿਖਾ ਦੂੰਗਾ ਸਣੀ ਇਹ ਮੁੰਡਾ ਉਹਨੇ ਸੌ ਉਹਨੇ ਕਿਹਾ ਵੀ ਇਦਾਂ ਠੀਕ ਆ ਬਾਲੋ ਨੈਪਕਿਨ ਤੇ ਬਾਲ ਡਿੱਗਾ ਹੋਇਆ ਠੀਕ ਆ ਕਿੰਨੇ ਵਜੇ ਵੀ ਆਈ ਸੀ ਬਾਕੀ ਇਹ ਦੋ ਕਿੰਨੇ ਵਜੇ ਦੀ ਗੱਲ ਹੈ 8 ਵਜੇ ਦੀ ਗੱਲ ਹੈ ਜੀ ਹਾਂ ਜੀ ਮੁੰਡਾ ਮੇਰਾ ਸਪੈਸ਼ਲ ਨੂੰ ਮਿਲਿਆ ਵੀ ਆ ਠੀਕ ਆ ਗੱਲ ਵੀ ਕੀਤੀ ਆ ਜੇ ਹੁੰਦਾ ਐਡਾ ਸਿਸਟਮ ਹੁੰਦਾ ਵੀ ਆ 400 ਡਿਗਰੀ ਟੈਂਪਰੇਚਰ ਆ ਤੁਸੀਂ ਆਪ ਦੱਸੋ ਵੀ ਬਾਲ ਰੋਊਗਾ ਵਿੱਚ ਕਿੰਨੇ ਸਾਲ ਤੋਂ ਬਿਜ਼ਨਸ ਕਰ ਰਹੇ ਹੋ ਜੀ 10 ਸਾਲ ਹੋ ਗਏ ਆ ਫਸਟ ਟਾਈਮ ਹੋਇਆ ਜੀ ਐਡਾ ਮੇਰਾ ਠੀਕ ਆ ਬਾਈ